ਮੇਰੀ ਉਸ ਦਿਨ ਰਾਤ ਕੋਈ ਗੱਲ ਨਹੀਂ ਹੋਈ। ਮੈਂ ਸਾਰੀ ਰਾਤ ਫੋਨ ਉਡੀਕਦੀ ਰਹੀ, ਉਹਦਾ ਕੋਈ ਫੋਨ ਨਹੀਂ ਆਇਆ।
ਗੱਲ ਕਰ ਖਲੋ ਕੇ ਚੱਜ ਨਾਲ।
ਮੇਰਾ ਨਾਂ ਸ਼ਰਨਪ੍ਰੀਤ ਆ।
ਤੇ ਕੋਈ ਲਾਸਟ ਗੱਲ ਜਾਂ ਤੁਹਾਡੇ ਨਾਲ ਗੱਲਬਾਤ ਹੋਈ ਹੋਵੇ, ਕਿੱਦਾਂ ਹੋਈ?
ਮੇਰੀ ਉਸ ਦਿਨ ਰਾਤ ਕੋਈ ਗੱਲ ਨਹੀਂ ਹੋਈ। ਮੈਂ ਸਾਰੀ ਰਾਤ ਫੋਨ ਉਡੀਕਦੀ ਰਹੀ, ਉਹਦਾ ਕੋਈ ਫੋਨ ਨਹੀਂ ਆਇਆ।
ਗੱਲ ਕਰ ਖਲੋ ਕੇ ਚੱਜ ਨਾਲ। ਚੱਲਣਾ।
ਕਿੰਨੇ ਦਿਨ ਪਹਿਲਾਂ ਤੁਹਾਨੂੰ ਫੋਨ ਆਇਆ ਸੀ ਕੋਈ?
ਮੇਰੇ ਨਾਲ ਇੱਕ ਦਿਨ ਪਹਿਲਾਂ ਗੱਲ ਹੋਈ ਉਹਨਾਂ ਦੀ।
ਹਾਂਜੀ ਮਾਤਾ ਜੀ, ਕਿਸ ਤਰ੍ਹਾਂ ਤੁਸੀਂ ਭੇਜਿਆ ਬੱਚੇ ਨੂੰ?
ਬੜਾ ਵੀਰ ਮੇਰਾ ਕਰਜ਼ਾ ਚੁੱਕ ਕੇ ਬਹੁਤ ਭੇਜਿਆ, ਅਸੀਂ ਔਖੇ ਹੋ ਕੇ ਆਪਣੇ ਬੇਟੇ ਨੂੰ ਭੇਜ ਬਾਹਰ ਭੇਜਿਆ ਵੀ ਚਲੋ ਸਾਡੇ ਘਰ ਗਰੀਬੀ, ਸਾਡਾ ਬੇਟਾ ਕਿਤੇ ਸੈੱਟ ਹੋ ਜਾਊਗਾ। ਅਜੇ ਅੱਠ ਮਹੀਨੇ ਨਹੀਂ ਹੋਏ ਸਾਡੇ ਬੇ- ਬੇਟੇ ਗਏ ਨੂੰ। ਬਿਲਕੁਲ ਉਹਦਾ ਲੇਟ ਲਾਇਸੈਂਸ ਬਣਿਆ ਸੀ, ਕੋਈ ਗੱਲ ਨਹੀਂ, ਲੇਟ ਬਣ ਗਿਆ। ਅਜੇ ਥੋੜ੍ਹੇ ਦਿਨ ਹੋਏ ਮੇਰੇ ਪੁੱਤ ਨੂੰ ਗੱਡੀ ਮਿਲੀ, ਥੋੜ੍ਹੇ ਦਿਨ ਹੋਏ ਆ। ਬਸ ਉਹ ਲੋਡ ਲੈ ਕੇ ਜਾਣ ਡਿਆ, ਬੈਲਟਾਂ ਲੱਗ ਗਿਆ, ਬੈਲਟ ਨੂੰ ਹੱਥ ਲਾਇਆ, ਪਤਾ ਨਹੀਂ ਆਪਣੇ ਆਪ ਖੁੱਲ੍ਹ ਗਈਆਂ, ਮਹਾਰਾਜ ਜਾਣਦਾ, ਜਾਂ ਉਹ ਖੋਲ੍ਹਣ ਲੱਗਾ ਬੈਲਟਾਂ, ਸਾਰਾ ਸਮਾਨ ਮੇਰੇ ਪੁੱਤ ਦੇ ਉੱਤੇ ਡਿੱਗ ਪਿਆ। ਮੇਰਾ ਪੁੱਤ ਥੱਲਿਓਂ ਨਹੀਂ ਨਿਕਲਿਆ। ਵੀਡੀਓ ਆਉਣ ਡਈਆਂ ਵਾ, ਸਾਨੂੰ ਅਗਲੇ ਦਿਨ ਪਤਾ ਲੱਗਾ। ਉੱਦਣ ਮੇਰੇ ਪੁੱਤ ਨਾਲ ਮੇਰੀ ਉਦੋਂ ਗੱਲ ਹੋਣ ਡਈ ਆ, ਦਸ ਮਿੰਟ ਪਹਿਲਾਂ ਗੱਲ ਹੋਈ ਆ। ਮੇਰੇ ਨਾਲ ਉਹ ਗੱਲਾਂ ਕੀਤੀਆਂ, ਮੈਂ ਕਿਹਾ ਪੁੱਤ ਚੰਗਾ, ਆਂਦਾ ਚੰਗਾ ਮਾਤਾ। ਮੈਂ ਤੁਰਨ ਲੱਗਾ, ਮੈਂ ਪੁੱਤ ਧਿਆਨ ਨਾਲ ਜਾਇਓ। ਪਤਾ ਨਹੀਂ ਮੇਰੇ ਪੁੱਤ ਦੀ ਕਿਸਮਤ ਮਾੜੀ ਹੋਈ। ਅਸੀਂ ਬੜਾ ਕਰਜ਼ਾ ਚੁੱਕ ਕੇ ਕੀਤਾ, ਅਸੀਂ ਗਰੀਬ ਬੰਦੇ, ਅਸੀਂ ਕਰ ਨਹੀਂ ਸਕਦੇ। ਇੱਕੋ ਉਹਦੀ ਬੇਟੀ ਛੋਟੀ ਆ, ਅਜੇ ਉਹ ਤਿੰਨਾਂ ਸਾਲਾਂ ਦੀ ਨਹੀਂ ਹੋਈ। ਅਸੀਂ ਕੁਛ ਕਰ ਨਹੀਂ ਸਕਦੇ ਇਹਦਾ।
ਭਾਈ ਨੂੰ ਕੈਨੇਡਾ ਘੱਲਿਆ ਸੀ ਵਰਕ ਵੀਜ਼ੇ 'ਤੇ, ਅਤੇ ਅੱਠ ਕੁ ਮਹੀਨੇ ਹੋਏ ਗਿਆ ਨੂੰ ਹਾਲੇ, ਸੱਤੀ ਕੁ ਮਹੀਨੇ ਲਾਇਸੈਂਸ ਬਣਿਆ ਸੀ ਉਹਨਾਂ ਦਾ। ਅਤੇ ਹੁਣ ਗੱਡੀ ਮਿਲੀ ਨੂੰ ਥੋੜ੍ਹੇ ਕੁ ਦਿਨ ਹੀ ਹੋਏ ਹਾਲੇ, ਪੰਜ ਸੱਤ ਦਿਨ ਹੀ। ਅਤੇ ਲੋਡ ਲੈ ਕੇ ਆਇਆ ਸੀ ਅਤੇ ਉਹ ਬੈਲਟਾਂ ਬੁਲਟਾਂ ਹੀ ਕਿਤੇ ਖੋਲ੍ਹਣ ਡਏ ਅਤੇ ਉਹ ਸਲੈਬਾਂ ਲੱਦੀਆਂ ਸੀ ਪੱਥਰ ਦੀਆਂ ਕਿਤੇ ਉੱਤੇ, ਅਤੇ ਉਹ ਸਲੈਬਾਂ ਹੀ ਡਿੱਗ ਗਈਆਂ ਉੱਤੇ ਅਤੇ ਡੈਥ ਹੋ ਗਈ ਉਹਨਾਂ ਦੀ।
ਕਿਸ ਤਰ੍ਹਾਂ ਫਿਰ ਮੈਂ ਕਰਜ਼ਾ ਕੁਰਜ਼ਾ ਚੱਕ ਕੇ ਕਿਸ ਤਰ੍ਹਾਂ ਭੇਜਿਆ ਸੀ?
ਹਾਂਜੀ, ਕਰਜ਼ਾ ਹੀ ਚੁੱਕ ਕੇ, ਤੁਹਾਨੂੰ ਪਤਾ ਘਰਾਂ 'ਚ ਕਿੰਨੀ ਕੁ ਆਮਦਨ ਹੁੰਦੀ ਕਿਤੇ, ਅਤੇ ਔਖਾ ਹੋਇਆ ਪਿਆ ਕੰਮ ਹੁਣ ਤਾਂ ਸਾਰੇ ਬੰਨੇ।
ਕਿੰਨੇ ਬੱਚੇ ਆ?
ਆਹ ਗੁੜੀਆ ਹੀ ਆ ਭੈਣ ਮੇਰੀ ਇੱਕ।
ਬੜਾ ਵੀਰ ਮੇਰਾ ਕਰਜ਼ਾ ਚੁੱਕ ਕੇ ਬਹੁਤ ਭੇਜਿਆ, ਅਸੀਂ ਔਖੇ ਹੋ ਕੇ ਆਪਣੇ ਬੇਟੇ ਨੂੰ ਭੇਜ ਬਾਹਰ ਭੇਜਿਆ ਵੀ ਚਲੋ ਸਾਡੇ ਘਰ ਗਰੀਬੀ, ਸਾਡਾ ਬੇਟਾ ਕਿਤੇ ਸੈੱਟ ਹੋ ਜਾਊਗਾ। ਅਜੇ ਅੱਠ ਮਹੀਨੇ ਨਹੀਂ ਹੋਏ ਸਾਡੇ ਬੇ- ਬੇਟੇ ਗਏ ਨੂੰ। ਬਿਲਕੁਲ ਉਹਦਾ ਲੇਟ ਲਾਇਸੈਂਸ ਬਣਿਆ ਸੀ, ਕੋਈ ਗੱਲ ਨਹੀਂ, ਲੇਟ ਬਣ ਗਿਆ। ਅਜੇ ਥੋੜ੍ਹੇ ਦਿਨ ਹੋਏ ਮੇਰੇ ਪੁੱਤ ਨੂੰ ਗੱਡੀ ਮਿਲੀ, ਥੋੜ੍ਹੇ ਦਿਨ ਹੋਏ ਆ। ਬਸ ਉਹ ਲੋਡ ਲੈ ਕੇ ਜਾਣ ਡਿਆ, ਬੈਲਟਾਂ ਲੱਗ ਗਿਆ, ਬੈਲਟ ਨੂੰ ਹੱਥ ਲਾਇਆ, ਪਤਾ ਨਹੀਂ ਆਪਣੇ ਆਪ ਖੁੱਲ੍ਹ ਗਈਆਂ, ਮਹਾਰਾਜ ਜਾਣਦਾ, ਜਾਂ ਉਹ ਖੋਲ੍ਹਣ ਲੱਗਾ ਬੈਲਟਾਂ, ਸਾਰਾ ਸਮਾਨ ਮੇਰੇ ਪੁੱਤ ਦੇ ਉੱਤੇ ਡਿੱਗ ਪਿਆ। ਮੇਰਾ ਪੁੱਤ ਥੱਲਿਓਂ ਨਹੀਂ ਨਿਕਲਿਆ। ਵੀਡੀਓ ਆਉਣ ਡਈਆਂ ਵਾ, ਸਾਨੂੰ ਅਗਲੇ ਦਿਨ ਪਤਾ ਲੱਗਾ। ਉੱਦਣ ਮੇਰੇ ਪੁੱਤ ਨਾਲ ਮੇਰੀ ਉਦੋਂ ਗੱਲ ਹੋਣ ਡਈ ਆ, ਦਸ ਮਿੰਟ ਪਹਿਲਾਂ ਗੱਲ ਹੋਈ ਆ। ਮੇਰੇ ਨਾਲ ਉਹ ਗੱਲਾਂ ਕੀਤੀਆਂ, ਮੈਂ ਕਿਹਾ ਪੁੱਤ ਚੰਗਾ, ਆਂਦਾ ਚੰਗਾ ਮਾਤਾ। ਮੈਂ ਤੁਰਨ ਲੱਗਾ, ਮੈਂ ਪੁੱਤ ਧਿਆਨ ਨਾਲ ਜਾਇਓ। ਪਤਾ ਨਹੀਂ ਮੇਰੇ ਪੁੱਤ ਦੀ ਕਿਸਮਤ ਮਾੜੀ ਹੋਈ। ਅਸੀਂ ਬੜਾ ਕਰਜ਼ਾ ਚੁੱਕ ਕੇ ਕੀਤਾ, ਅਸੀਂ ਗਰੀਬ ਬੰਦੇ, ਅਸੀਂ ਕਰ ਨਹੀਂ ਸਕਦੇ। ਇੱਕੋ ਉਹਦੀ ਬੇਟੀ ਛੋਟੀ ਆ, ਅਜੇ ਉਹ ਤਿੰਨਾਂ ਸਾਲਾਂ ਦੀ ਨਹੀਂ ਹੋਈ। ਅਸੀਂ ਕੁਛ ਕਰ ਨਹੀਂ ਸਕਦੇ ਇਹਦਾ ਹੁਣ। ਇਹ ਗਾੜੀ ਮਹਾਰਾਜ ਨੂੰ ਪਤਾ ਕੀ ਹੋਣਾ ਚਾਹੀਦਾ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.